DNA ਦੇ ਖੋਜੀ ਵਿਗਿਆਨੀ ਦਾ ਹੋਇਆ ਦੇਹਾਂਤ, 97 ਸਾਲ ਦੀ ਉਮਰ 'ਚ ਲਏ ਆਖਰੀ ਸਾਹ, ਦੁਨੀਆ ਨੂੰ ਕਿਹਾ ਅਲਵਿਦਾ। DNA ਦੇ ਖੋਜਕਰਤਾ ਅਤੇ ਨੋਬਲ ਪੁਰਸਕਾਰ ਜੇਤੂ ਜੇਮਜ਼ ਵਾਟਸਨ ਦਾ 97 ਸਾਲ ਦੀ ਉਮਰ ਦੇ ਵਿੱਚ ਦੇਹਾਂਤ ਹੋ ਗਿਆ ਹੈ। 1953 ਦੇ ਵਿੱਚ ਵਾਟਸਨ ਨੇ DNA ਦੀ ਡਬਲ ਹੈਲਿਕਸ ਦੀ ਖੋਜ ਕੀਤੀ ਸੀ। ਇਸ ਖੋਜ ਨੇ ਦਵਾਈ, ਅਪਰਾਧ ਜਾਂਚ, ਵੰਸ਼ਾਵਲੀ ਅਤੇ ਨੈਤਿਕਤਾ ਦੇ ਖੇਤਰਾਂ ਦੇ ਵਿੱਚ ਕ੍ਰਾਂਤੀ ਲਿਆ ਦਿੱਤੀ ਸੀ। ਦਰਅਸਲ 1953 ਦੇ ਵਿੱਚ ਜੇਮਜ਼ ਵਾਟਸਨ ਨੇ DNA ਦੀ ਡਬਲ ਹੈਲਿਕਸ ਦੀ ਬਣਤਰ ਦੀ ਪਛਾਣ ਕੀਤੀ, ਜੋ ਕਿ 20ਵੀਂ ਸਦੀ ਦੀਆਂ ਸਭ ਤੋਂ ਵੱਡੀਆਂ ਵਿਗਿਆਨਕ ਖੋਜਾਂ ਵਿੱਚੋਂ ਇੱਕ ਸੀ। ਇਹ ਇਤਿਹਾਸਕ ਖੋਜ ਵਿਗਿਆਨ ਦੇ ਵਿੱਚ ਸਭ ਤੋਂ ਵੱਡੀਆਂ ਪ੍ਰਾਪਤੀਆਂ ਵਿੱਚੋਂ ਇੱਕ ਸੀ। ਹਾਲਾਂਕਿ ਨਸਲ ਅਤੇ ਲਿੰਗ ਬਾਰੇ ਉਹਨਾਂ ਦੇ ਵਿਵਾਦਪੂਰਨ ਬਿਆਨਾਂ ਨੇ ਉਹਨਾਂ ਨੂੰ ਕਾਫੀ ਨੁਕਸਾਨ ਪਹੁੰਚਾਇਆ, ਜਿਸ ਕਾਰਨ ਵਿਗਿਆਨਕ ਭਾਈਚਾਰੇ ਨੇ ਉਹਨਾਂ ਤੋਂ ਦੂਰੀ ਬਣਾ ਲਈ। ਜੇਮਜ਼ ਵਾਟਸਨ ਨੂੰ 1962 ਦੇ ਵਿੱਚ ਫਰਾਂਸਿਸ ਕ੍ਰਿਕਰ ਅਤੇ ਮੌਰਿਸ ਵਿਲਿਕਿੰਸ ਦੇ ਨਾਲ ਇਹ ਖੋਜ ਕਰਨ ਲਈ ਨੋਬਲ ਪੁਰਸਕਾਰ ਮਿਲਿਆ ਹੈ। ਸ਼ਿਕਾਗੋ ਦੇ ਵਿੱਚ ਜਨਮੇ ਜੇਮਜ਼ ਵਾਟਸਨ ਦੁਆਰਾ ਪ੍ਰਾਪਤ ਕੀਤੀ ਗਈ ਇਹ ਪ੍ਰਾਪਤੀ, ਜਦੋਂ ਉਹ ਸਿਰਫ 24 ਸਾਲ ਦਾ ਸੀ, ਨੇ ਉਸ ਨੂੰ ਦਹਾਕਿਆਂ ਤੱਕ ਵਿਗਿਆਨਕ ਸੰਸਾਰ ਦੇ ਵਿੱਚ ਇੱਕ ਸਤਿਕਾਰਯੋਗ ਸ਼ਖਸੀਅਤ ਬਣਾ ਦਿੱਤਾ। ਹਾਲਾਂਕਿ ਉਸ ਨੂੰ ਆਪਣੀ ਜ਼ਿੰਦਗੀ ਦੇ ਅਖੀਰ ਦੇ ਵਿੱਚ ਵਿਵਾਦਪੂਰਨ ਟਿੱਪਣੀਆਂ ਲਈ ਆਲੋਚਨਾ ਦਾ ਸਾਹਮਣਾ ਕਰਨਾ ਪਿਆ। ਉਸ ਦੀਆਂ ਇਤਰਾਜ਼ਯੋਗ ਟਿੱਪਣੀਆਂ ਦੇ ਵਿੱਚ ਇਹ ਸੁਝਾਅ ਸੀ ਕਿ ਕਾਲੇ ਲੋਕ ਗੋਰੇ ਲੋਕਾਂ ਨਾਲੋਂ ਘੱਟ ਬੁੱਧੀਮਾਨ ਹੁੰਦੇ ਨੇ। ਵਾਟਸਨ ਨੇ ਇੱਕ ਵਾਰ ਕਿਹਾ ਸੀ ਕਿ ਫਰਾਂਸਿਸ ਅਤੇ ਮੈਂ ਸਦੀ ਦੀ ਸਭ ਤੋਂ ਵੱਡੀ ਖੋਜ ਕੀਤੀ ਹੈ, ਇਹ ਬਿਲਕੁਲ ਸਪਸ਼ਟ ਸੀ। ਉਸਨੇ ਬਾਅਦ ਦੇ ਵਿੱਚ ਲਿਖਿਆ ਕਿ ਅਸੀਂ ਵਿਗਿਆਨ ਅਤੇ ਸਮਾਜ ਤੇ ਡਬਲ ਹੈਲਿਕਸ ਦੇ ਵਿਸਫੋਟਕ ਪ੍ਰਭਾਵ ਦੀ ਕਲਪਨਾ ਨਹੀਂ ਕਰ ਸਕਦੇ ਸੀ। ਅਸੀਂ ਤੁਹਾਨੂੰ ਫਿਰ ਤੋਂ ਦੱਸ ਦਈਏ ਕਿ DNA ਦੇ ਖੋਜੀ ਵਿਗਿਆਨਿਕ ਦਾ ਦੇਹਾਂਤ ਹੋ ਚੁੱਕਿਆ ਹੈ। 97 ਸਾਲ ਦੀ ਉਮਰ ਦੇ ਵਿੱਚ ਉਹਨਾਂ ਨੇ ਆਖਰੀ ਸਾਹ ਲਏ ਨੇ।
This program is sponsored by the Singla Office, Bakersfield for all your immigration family law needs. Call or scan QR code to contact us. Rodis Inc. Million Miles with Smile or scan QR code to contact us. Taba Indian Cuisine, Tracy, find authentic Indian cuisine in Tracy or scan QR code to contact us. Simi Valley Family Dental Office or scan QR code to contact us.